ਲਓ ਵੀ ਮਿੱਤਰੋ, ਪਾ ਕੇ ਆਪਾਂ ਸੁਹਾਗਾ ਪਹੁੰਚ ਗਏ ਸੀ ਵਾਹਨ ਦੇ ਵਿੱਚ। ਮਿੱਤਰੋ, ਮਾਰੀ ਜਾਂਦੇ ਆਪਾਂ ਸੁਹਾਗਾ, ਪਹਿਲਾ ਗੇੜਾ ਲਾਈ ਜਾਂਦੇ ਆ ਤੇ ਉਦੋਂ ਬਾਅਦ ਪਾ ਕੇ ਆਪਾਂ ਦੂਜਾ ਗੇਅਰ। ਮਿੱਤਰੋ, ਵੇਖੀ ਫਿਰ ਤੂੰ ਜਾਂਦਾ ਝੋਟਾ ਬੁੱਕਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯਾਰ, ਆਪਾਂ ਨਾ ਬਹੁਤ ਘੈਂਟ ਘੈਂਟ ਵਲੌਗ ਆਉਣ ਵਾਲੇ ਆਪਣੇ। ਮਿੱਤਰੋ, ਆਪਾਂ ਸੁਹਾਗਾ ਸਾਰੇ ਮਾਰ ਹੀ ਦਿੱਤਾ ਲਗਭਗ। ਦੇਖੋ, ਵਾਹਣ ਪੱਧਰ ਹੋ ਗਿਆ ਵਧੀਆ। ਇੱਧਰ ਵੀ ਇੱਕ ਦੋ ਗੇੜੇ ਰਹਿ ਗਏ। ਮਿੱਤਰੋ, ਸੁਹਾਗਾ ਮਾਰਨ ਤੋਂ ਬਾਅਦ ਤਵੀਆਂ ਮਾਰਨ ਲੱਗ ਗਏ ਸੀ ਆਪਾਂ। ਇੰਨਾ ਥਾਂ ਮਾਰਤਾ, ਬਸ ਆਹ ਹੀ ਰਹਿ ਗਿਆ ਆਪਣਾ। ਤੇ ਆਪਾਂ ਚਾਹ ਪਾਣੀ ਪੀਣ ਤੋਂ ਬਾਅਦ ਫੇਰ ਆ ਗਏ ਵਾਪਸ ਟਰੈਕਟਰ ਦੇ ਕੋਲੇ ਮਿੱਤਰੋ। ਤੇ ਫੇਰ ਕਰਦੇ ਆਪਾਂ ਹੁਣ ਸਟਾਰਟ ਤੇ ਮਾਰ ਦਿੰਨੇ ਮਿੱਤਰੋ। ਜਿਹੜਾ ਰਹਿ ਗਿਆ ਥਾਂ ਜੀ ਆਪਣਾ, ਇੰਨਾ ਹੀ ਰਹਿ ਗਿਆ ਮਿੱਤਰੋ। ਚਲੋ ਮਿੱਤਰੋ, ਚਾਬੀ ਲਾ ਲਈ ਆਪਾਂ, ਕਰਦੇ ਹੁਣ ਝੋਟੇ ਨੂੰ ਸਟਾਰਟ। ਦੇਖੋ, ਕਰਾਉਂਦਾ ਸਿਰਾ ਝੋਟਾ ਮਿੱਤਰੋ। ਲਿਫਟ ਫੁੱਲ ਡਾਊਨ ਆ ਮਿੱਤਰੋ। ਕਰੋ ਮੁੰਡਿਓ ਜ਼ੋਰ ਚੈੱਕ।
ਮਿੱਤਰੋ, ਮਿੱਟੀ ਨਾਲ ਭਰ ਗਏ ਆਪਾਂ ਸਾਰੇ। ਦੇਖੋ, ਟਰੈਕਟਰ ਵੀ ਮਿੱਟੀ ਨਾਲ ਪੂਰਾ ਭਰ ਗਿਆ। ਮਿੱਟੀ ਉੱਡਦੀ ਬਹੁਤ ਆ ਮਿੱਤਰੋ। ਕੋਈ ਨਾ, ਬਾਅਦ 'ਚ ਆਪਾਂ ਧੋਣੇ ਆ ਇਹਨੂੰ, ਟਰੈਕਟਰ ਨੂੰ ਵੀ ਧੋਵਾਂਗੇ ਮਿੱਤਰੋ। ਗਰਮੀ ਬਹੁਤ ਆ ਮਿੱਤਰੋ, ਫਿਰ ਵੀ ਹਵਾ ਚੱਲੀ ਜਾਂਦੀ ਆ। ਟਰੈਕਟਰ ਕੱਢ ਲਿਆ ਬਾਹਰ ਮਿੱਤਰੋ, ਲੱਗ ਗਏ ਜੇ ਆਪਾਂ ਕੱਦੂ ਕਰਨ। ਤੇ ਦੇਖੋ, ਕੱਦੂ ਵਾਲੀ ਆਪਾਂ ਪਾ ਕੇ ਤੇ ਲਾ ਤੇ ਗੇੜੇ, ਤੇ ਤੀਜਾ ਚੌਥਾ ਗੇੜਾ ਹੀ ਹੈ ਤਾਂ। ਤੇ ਹੌਲੀ ਹੌਲੀ ਆਪਾਂ ਜਮਾਂ ਲੋ ਆਰਪੀਐਮ ਤੇ ਕਰਤਾ ਝੋਟੇ ਨੂੰ, ਜਮਾਂ ਲੋ ਸਪੀਡ ਤੇ। ਦੇਖੋ ਮਿੱਤਰੋ, ਆਵਾਜ਼ ਚੈੱਕ ਕਰੋ ਝੋਟੇ ਦੀ। ਵੇਖੋ, ਐ ਸਿਰਾ ਹੋਈ ਜਾਂਦਾ ਮਿੱਤਰੋ ਕੱਦੂ। ਇੰਨਾ ਕੀਤਾ ਇਹ ਤਾਂ ਆਪਾਂ ਉਹ ਸਾਰਾ ਹੀ ਵਿਆਹ ਦੇ ਦੋ ਕਿਆਰੇ ਤੇ ਲੱਗੇ ਪਏ ਆ ਮਿੱਤਰੋ ਹੌਲੀ ਹੌਲੀ। ਮਿੱਤਰੋ, ਇੱਕ ਕਿਆਰਾ ਮਾਰਤਾ, ਦੂਜੇ ਚ ਆ ਗਏ ਆਪਾਂ। ਦੂਜੇ ਕਿਆਰੇ 'ਚ ਲੱਗੇ ਪਏ ਆ। ਦੇਖੋ, ਦੂਜੇ ਕਿਆਰੇ 'ਚ ਪਹਿਲਾ ਗੇੜਾ ਹੀ ਆ ਤਾਂ ਆਪਣਾ।
ਬਸ ਯਾਰ ਹੋਰ ਦਸ ਕੁ ਮਿੰਟਾਂ ਤੱਕ ਨਿਬੜ ਜਾਣਾ ਬਸ ਆਪਣਾ ਕੰਮ। ਦਸ ਕੁ ਮਿੰਟ ਹੀ ਲੱਗਣੇ ਆ, ਉਹ ਵੀ ਬਸ ਪੰਦਰਾਂ ਵੀਹ ਮਿੰਟ ਹੀ ਉਂਝ ਤੇ ਲੱਗੇ ਆ, ਤੇ ਇਹ 'ਚ ਵੀ ਬਸ ਦਸ ਪੰਦਰਾਂ ਮਿੰਟਾਂ 'ਚ ਆਪਣਾ ਕੰਮ ਨਿਬੜ ਜਾਣਾ ਮਿੱਤਰੋ। ਉਦੋਂ ਬਾਅਦ ਪਰਲੇ ਨੂੰ ਪਾਣੀ ਲੱਗੀ ਜਾਂਦਾ, ਫਿਰ ਉਹ ਕਿਆਰੇ 'ਚ ਮਾਰਾਂਗੇ ਆਪਾਂ। ਓਨਾ ਟਾਈਮ ਆਪਾਂ ਇੱਧਰ ਉਹਨਾਂ ਟਾਈਮ ਆਪਾਂ ਇੱਧਰਲਾ ਸਾਰਾ ਕੱਦੂ ਕਰ ਦਿੰਨੇ ਆ, ਉਹਨੇ ਟਾਈਮ 'ਚ ਅਗਲੇ ਕਿਆਰੇ ਨੂੰ ਲੱਗ ਜੂਗਾ ਪਾਣੀ। ਮਿੱਤਰੋ ਦੋਨੇ ਕਿਆਰੇ ਆਪਾਂ ਕੱਦੂ ਕਰਤੇ। ਹੁਣ ਟਰੈਕਟਰ ਕਿਰਾਂ ਆਪਾਂ ਲੈ ਕੇ ਚੱਲਦੇ ਆ ਘਰੇ, ਅੰਦਰ ਲਾ ਦਿੰਨੇ ਕਿਰਾਂ, ਉਦੋਂ ਦੂਜਾ ਭਰ ਜੂਗਾ, ਫੇਰ ਦੁਬਾਰਾ ਫੇਰ ਆਪਾਂ ਕੱਦੂ ਕਰ ਦਾਂਗੇ। ਫਿਰ ਉਦੋਂ ਬਾਅਦ ਜਦੋਂ ਦੋ ਕਿਆਰੇ ਹੋ ਗਏ, ਉਦੋਂ ਬਾਅਦ ਇਹਨੂੰ ਧੋ ਦਾਂਗੇ ਮਿੱਤਰੋ। ਓਨਾ ਟਾਈਮ ਆਪਾਂ ਇਹਨੂੰ ਅੰਦਰ ਲਾਉਣੇ ਜਾ ਕੇ, ਉਦੋਂ ਬਾਅਦ ਜਦੋਂ ਨਿਬੜ ਗਿਆ ਕੰਮ, ਉਦੋਂ ਬਾਅਦ ਧੋ ਕੇ ਠੱਲ ਦਾਂਗੇ। ਮਿੱਤਰੋ ਕਿਆਰਾ ਦੂਜਾ ਵੀ ਭਰ ਗਿਆ ਪਰਲਾ ਵੀ। ਤੇ ਇਧਰ ਬੰਗਲੇ ਚੈੱਕ ਕਰੋ, ਬੰਗਲੇ ਟਰੈਕਟਰ ਵਾਹਨ ਦੇ ਨੇੜੇ ਆਉਂਦਾ ਉਹਦੇ ਬੰਗਲੇ ਐ ਮਿੱਤਰੋ ਭੱਜੇ ਹੀ ਆਉਂਦੇ ਆ। ਉਧਰ ਕਬੂਤਰ ਚੈੱਕ ਕਰੋ ਮਿੱਤਰੋ, ਚੈੱਕ ਕਰੋ ਮਿੱਤਰੋ, ਲੈਣ ਹੀ ਆ ਵੇਖੋ, ਵਿੱਚ ਚਿੱਟਾ ਕਬੂਤਰ ਵੀ ਬੈਠਾ, ਉਹ ਦੇਖੋ। ਬੰਗਲੇ ਦੇਖੋ ਮਿੱਤਰੋ ਫਿਰਦੇ ਆ, ਬੰਗਲੇ ਬੰਗਲੇ ਹੋਏ ਫਿਰਦੇ ਵਾਹਨ ਚ। ਮਿੱਤਰੋ ਗਰਮੀ ਬਹੁਤ ਜ਼ਿਆਦੀ ਹੋਈ ਪਈ ਯਾਰ, ਉੱਤੋਂ ਪਾਣੀ ਆ ਸੇਕ ਮਾਰਦਾ, ਪੈਰ ਵੀ ਮੱਚਣ ਲਾਤੇ ਮਿੱਤਰੋ। ਹਜੇ ਹੁਣੇ ਦੂਜਾ ਗੇੜਾ ਹੀ ਆ ਇਹ ਤਾਂ, ਹਜੇ ਤਾਂ ਮਿੱਤਰੋ ਹੁਣੇ ਆਪਾਂ ਆਏ ਆਏ ਆ, ਤੇ ਗਰਮੀ ਨੇ ਬੁਰਾ ਹਾਲ ਕਰਤਾ ਇੱਕ ਮਿੰਟ ਦੇ ਵਿੱਚ ਵਿੱਚ ਹੀ।
ਸਾਰੀ ਟੀ-ਸ਼ਰਟ ਵੀ ਫੁੱਲ ਭਰ ਗਈ, ਪੈਰ ਵੀ ਮੱਚਣ ਲੱਗ ਗਏ ਮਿੱਤਰੋ। ਗੇੜਾ ਹੀ ਦੂਜਾ ਹਜੇ ਤਾਂ, ਇੰਨਾ ਬੁਰਾ ਹਾਲ ਹੋਇਆ ਪਿਆ ਮਿੱਤਰੋ ਗਰਮੀ ਨਾਲ। ਗੱਡੀ ਦਾ ਟਾਈਮ ਨਹੀਂ ਵਿੱਚ ਗੱਡੀ ਕੋਈ। ਹਜੇ ਤਾਂ ਮਿੱਤਰੋ ਗੇੜਾ ਹੀ ਦੂਜਾ, ਗਰਮੀ ਕਹਿੰਦੀ ਆ ਪੁੱਛ ਹੀ ਨਾ। ਗਰਮੀ ਬਾਹਲੀ ਜ਼ਿਆਦੀ ਆ ਮਿੱਤਰੋ। ਹਜੇ ਤਾਂ ਗੇੜਾ ਹੀ ਆਪਾਂ ਦੂਜਾ ਲਾਇਆ ਹੁਣ ਸਾਰੀ। ਮਿੱਤਰੋ ਕੱਦੂ ਆਪਾਂ ਕਰਕੇ ਕੰਮ ਨਿਬੇੜਤਾ ਤੇ ਹੁਣ ਮਿੱਤਰੋ ਪਾਣੀ ਮਾਰਦੇ ਆਪਾਂ ਟਰੈਕਟਰ ਤੇ। ਦੇਖੋ ਲਿਬੜ ਵਾਹਵਾ ਗਿਆ, ਵਾਹਵਾ ਲਿਬੜ ਗਿਆ ਤੇ ਪਾਣੀ ਮਾਰਦੇ ਹੁਣ ਆਪਾਂ, ਮੋਟਰ ਛੱਡਦੇ ਆ ਤੇ ਮਾਰਦੇ ਆ ਪਾਣੀ ਮਿੱਤਰੋ।